ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਲੱਲੇ ਦੇ ਵਿੱਚ। ਲੱਲੇ ਪਿੰਡ ਆ ਜਿਹੜਾ ਮਿੱਤਰੋ ਫਰੀਦਕੋਟ, ਸੌਰੀ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ, ਤੇ ਲੱਲਿਆਂ ਤੋਂ ਜਿਹੜੀ ਸੜਕ ਤੁੰਬੜ ਭੰਨ ਨੂੰ ਜਾਂਦੀ ਆ, ਉਹ ਸੜਕ ਦੇ ਉੱਤੇ ਬਾਈ ਹੁਣਿਆਂ ਦੀਆਂ ਬਾਹਰ ਖੇਤਾਂ ਦੇ ਵਿੱਚ ਢਾਣੀਆਂ ਵਾ ਮਿੱਤਰੋ। ਜਦੋਂ ਤੁਸੀਂ ਲੱਲਿਆਂ ਵਾਲੇ ਪਾਸਿਓਂ ਤੁੰਬੜ ਪਾਸ ਭੰਨ ਵਾਲੇ ਪਾਸੇ ਨੂੰ ਵਧੋਗੇ ਤਾਂ ਤੁਹਾਨੂੰ ਅੱਧਾ ਕੁ ਕਿਲੋਮੀਟਰ ਕਿਲੋਮੀਟਰ ਦੀ ਦੂਰੀ ਤੈਅ ਕਰਦਿਆਂ ਬੈਂਚ ਮਿਲੂਗਾ, ਤੇ ਬੈਂਚ ਦੇ ਬਿਲਕੁਲ ਸਾਹਮਣੇ ਕਰਕੇ ਤੁਹਾਨੂੰ ਲੋਕ ਟਾਇਲ ਦੇ ਵਿੱਚ ਚਿਣੀ ਹੋਈ ਜਿਹੜੀ ਸੜਕ ਆ, ਉਹ ਬਾਈ ਹੁਣਾਂ ਦੇ ਘਰਾਂ ਦੇ ਵਿੱਚ ਐਂਟਰੀ ਮਾਰਦੀ ਆ। ਇਸ ਟਾਈਮ ਮੈਂ ਬਾਈ ਗੁਰਲਾਲ ਸਿੰਘ ਕੇ ਘਰ ਦੇ ਵਿੱਚ ਮੌਜੂਦ ਆ ਮਿੱਤਰੋ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ। ਪਸ਼ੂ ਜਿਹੜੇ ਰੱਖੇ ਹੋਏ ਬਾਈ ਉਹਨਾਂ ਨੇ ਦੁੱਧ ਪੀਣ ਨੂੰ ਘਰੇ, ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਤਿਆਰ ਹੋਈ ਮੈਂਹ ਦੇ ਦਰਸ਼ਨ ਕਰਵਾਉਣੇ ਆ। ਚੰਗੇ ਦੁੱਧ ਦੀ ਮਾਲਕਣ ਮੈਂਹ ਆ ਮਿੱਤਰੋ। ਕੀ ਰੇਟ ਆ, ਕਿੰਨਵਾਂ ਸੂਆ, ਕੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਮਾਲਕ ਦੇ ਨਾਲ ਕਰਦੇ ਹੋਏ ਲੈਂਦੇ ਆ ਬਾਈ ਤੋਂ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ।
ਹੋਰ ਬਾਈ ਸਿਹਤਾਂ, ਘਰ ਪਰਿਵਾਰ ਜੀ?
ਸਾਰੇ ਠੀਕ ਹੈ।
ਅੱਛਾ ਬਾਈ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ।
ਗੁਰਲਾਲ ਸਿੰਘ। ਗੁਰਲਾਲ ਬਾਈ, ਸਨ ਆਫ ਕੀ ਉਹਦਾ?
ਮੇਜਰ ਸਿੰਘ ਹੈ ਜੀ।
ਮੇਜਰ ਸਿੰਘ। ਅੱਛਾ ਗੁਰਲਾਲ ਬਾਈ, ਜਿਵੇਂ ਘਰੇ ਪਸ਼ੂ ਚੰਗੇ ਰੱਖੇ ਹੋਏ, ਫਿਰ ਇਹਨਾਂ ਵਿੱਚੋਂ ਮੈਂਹ ਵੇਚਣੀ ਹੈ ਜਿਹੜੀ?
ਹਾਂਜੀ ਹਾਂਜੀ।
ਠੀਕ ਹੈ, ਕਿੰਨਵਾਂ ਸੂਆ ਬਾਈ ਇਹ?
ਇਹ ਤੀਜਾ ਸੀਗਾ ਵੀ।
ਤੀਜਾ ਸੂਆ ਸੂਣਾ ਇਹਨੇ?
ਹਾਂਜੀ ਹਾਂਜੀ।
ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਇਹ ਵੀਹ ਤਰੀਕ ਨੂੰ ਦਿਨ ਪੂਰੇ ਆ ਬਈ।
ਵੀਹ ਤਰੀਕ ਨੂੰ ਦਿਨ ਪੂਰੇ, ਸਤਾਰਾਂ ਹੋ ਗਈ, ਤਿੰਨ ਦਿਨ ਬਾਕੀ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ। ਅੱਛਾ ਬਾਈ, ਮੰਨ ਲਾ ਕਿੰਨਾ ਦੁੱਧ ਚੋਂਦਾ ਰਿਹਾ ਤੂੰ ਪਹਿਲਾਂ?
ਬਾਈ ਤੇਰਾਂ ਲੀਟਰ ਚੋਇਆ ਵਾ।
ਐਨ ਕੰਡੇ ਤੇ ਚੜਾਉਂਦੇ।
ਪੂਰਾ ਵੀ ਨਾਰਮਲ ਖੁਰਾਕ ਤੇ।
ਠੀਕ ਹੈ ਬਾਈ, ਐਤਕੀ ਫਿਰ ਕਿੰਨਾ ਕੁ ਦੇ ਜੂਗੀ ਬਾਈ ਇਹ?
ਹਾਂ, ਚਾਹੇ ਕਿ ਚੌਦਾਂ ਪੰਦਰਾਂ ਦਾ ਚਾਹੀਦਾ ਜੀ।
ਦੇਣਾ ਚਾਹੀਦਾ ਹਨਾ ਜਿਵੇਂ ਫਿਰ ਚੋਏ।
ਹਾਂਜੀ ਹਾਂਜੀ।
ਤੇ ਤਿਆਰੀ ਥੱਲੋਂ ਪੂਰੀ ਵਧੀਆ ਕਰ ਜਾਂਦੀ ਹੈ ਜਿਵੇਂ ਮੌਕੇ ਤੇ ਲਾਉਂਦੀ ਹੋਊਗੀ ਜਦੋਂ ਸੂਣ ਲੱਗਦੀ ਹੋਣੀ ਹਨਾ।
ਹਾਂਜੀ ਹਾਂਜੀ ਪੂਰੀ। ਹਾਂਜੀ ਹਾਂਜੀ ਹਾਂਜੀ।
ਹੂੰ। ਅੱਛਾ ਬਾਈ, ਇਹਦਾ ਰੇਟ ਕੀ ਤੈਅ ਕੀਤਾ ਵਾ?
ਇਹਦਾ ਇੱਕ ਪੰਜ ਹੈ ਵੀ।
ਠੀਕ ਹੈ, ਇਹਦੇ ਵਿੱਚੋਂ ਮਾਣ ਤਾਣ ਕਰ ਦੇਂਗੇ ਬਾਈ?
ਹਾਂਜੀ ਹਾਂਜੀ ਕਰ ਦਾਂਗੇ, ਖੁੱਲ੍ਹਾ ਖੁੱਲ੍ਹਾ ਕਰ ਦਾਂਗੇ।
ਠੀਕ ਹੈ। ਤੋਰੀ ਬਾਈ, ਕੱਢੀ ਬਾਹਰ ਨੂੰ, ਖੋਲੀ ਮਾੜਾ ਜਿਹਾ। ਸੂਆ ਤੀਜਾ ਸੂੰਦੀ ਹੈ ਇਹ?
ਹਾਂ, ਪਿਓਰ ਤੀਜਾ ਜੀ।
ਠੀਕ ਹੈ ਜੀ। ਲੈ ਮਿੱਤਰੋ, ਤੀਜਾ ਸੂਆ ਕਰਮਾਂ ਵਾਲੀ ਪਿਓਰ ਸੂੰਦੀ ਆ। ਹਜੇ ਮੰਨ ਲਓ ਤੁਸੀਂ ਵੀਹ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ, ਤੇ ਅੱਜ ਸਤਾਰਾਂ ਤਰੀਕ ਨੂੰ ਇਹ ਕੈਮਰੇ ਦੀ ਅੱਖ ਦੇ ਵਿੱਚ ਕੈਦ ਹੁੰਦੀ ਪਈ ਆ। ਤਿੰਨ ਦਿਨ ਇਹ ਲਾ ਲਓ, ਜੇ ਉੱਪਰ ਕੋਈ ਦੋ ਚਾਰ ਦਿਨ ਕੱਢ ਗਈ ਤਾਂ ਹਫ਼ਤੇ ਦੀ ਕੱਚੀ ਖਾ ਮੈਂ ਜਿਹੜੀ ਆ ਤੁਸੀਂ ਮੰਨ ਕੇ ਖਰੀਦਣੀ ਆ। ਬਟਨਾਂ ਵਾਲਾ ਲੇਵਾ ਵਾ, ਚਾਰੇ ਥਣਾਂ ਦਾ ਸਾਈਜ਼, ਆਪਸੀ ਦੂਰੀ ਥਣਾਂ ਦੀ ਬਹੁਤ ਚੰਗੀ ਆ, ਢਾਂਚਾ ਸਰੀਰਕ ਬਣਤਰ ਬਹੁਤ ਚੰਗੀ ਆ, ਪੱਧਰੀ ਸਮੱਧਰੀ ਮੈਂਹ ਬਹੁਤ ਆ, ਬਰੀਕ ਸਿੰਗ ਦੇ ਵਿੱਚ ਆ, ਜਮਾਂ ਕਾਗਜ਼ੀ ਚਮੜੀ ਦੇ ਵਿੱਚ।
ਨਵਾਬ ਦਾ ਟੀਕਾ ਭਰਿਆ, ਨਵਾਬ ਝੋਟੇ ਦਾ ਟੀਕਾ ਭਰਿਆ।
ਹਾਂਜੀ, ਠੀਕ ਆ। ਨਵਾਬ ਦਾ ਜਿਹੜਾ ਲక్ష్ਮੀ ਡੈਰੀ ਫਾਰਮ ਵਾਲਾ ਮਿੱਤਰੋ, ਲక్ష్ਮੀ ਡੈਰੀ ਫਾਰਮ ਵਾਲਾ ਨਹੀਂ, ਸਨਸਨੀਵਾਲ ਡੈਰੀ ਫਾਰਮ ਦੇ ਵਿੱਚ ਜਿਹੜਾ ਸਾਹਣ ਗਿਆ, ਜਿਹੜੀ ਮੱਝ ਜੇਤੂ ਰਹੀ ਆ, ਆਲ ਇੰਡੀਆ ਚੈਂਪੀਅਨ ਬਣੀ ਆ ਸਰਸਵਤੀ, ਉਸ ਮੱਝ ਦਾ ਉਹ ਪੋਤਾ ਮਿੱਤਰੋ, ਤੇ ਨਵਾਬ ਉਹਦਾ ਨਾਮ ਰੱਖਿਆ ਹੋਇਆ।
ਨਹੀਂ, ਲక్ష్ਮੀ ਨਹੀਂ ਬਾਈ।
ਤੇ ਉਹ ਲਕਸ਼ ਸਨਸਨੀਵਾਲ ਡੈਰੀ ਫਾਰਮ ਦੇ ਵਿੱਚ ਚਲਾ ਗਿਆ ਸੀ, ਤੇ ਉੱਥੋਂ ਦੇ ਸੀਮਨ ਬਾਈ ਹੁਣਾਂ ਨੇ ਵਰਤੇ ਹੋਏ ਆ ਮਿੱਤਰੋ। ਇੱਕ ਧੰਨਾ ਸਾਹਣ ਜਿਹੜਾ ਉਹਨਾਂ ਦੇ ਕੋਲੇ ਆ, ਬਾਈ ਹੁਣਾਂ ਨੇ ਤਿੰਨ ਸੀਮਨ ਲਿਆਂਦੇ ਸੀ, ਉਹ ਤਿੰਨੇ ਅੱਡੋ ਅੱਡੀ ਆ ਜਿਹੜੇ ਅੱਡੋ ਅੱਡੀ ਜਾਨਵਰਾਂ ਨੂੰ ਭਰਾਏ। ਇਸ ਮੈਂਹ ਦੇ ਜਿਹੜਾ ਸੀਮਨ ਲੱਗਿਆ ਹੋਇਆ ਉਹ ਨਵਾਬ ਦਾ ਲੱਗਿਆ ਹੋਇਆ।
ਤੇ ਨਵਾਬ ਦਾ ਜਿਹੜਾ ਬਲੱਡ ਆ ਮਿੱਤਰੋ, ਉਹ ਇੱਕ ਆਲ ਇੰਡੀਆ ਚੈਂਪੀਅਨ ਮੱਝ ਦੇ ਪੇਟੋਂ ਪੈਦਾ ਹੋਇਆ ਸਾਹਣ ਆ ਤੇ ਬਹੁਤ ਸੋਹਣੇ ਬੱਚੇ ਵੀ ਪੈਦਾ ਕਰਦਾ ਪਿਆ ਵਾ ਮਿੱਤਰੋ। ਤੇ ਬਾਕੀ ਵੱਡੀ ਗੱਲ ਇਹ ਆ ਮਿੱਤਰੋ, ਜਿਹੜੀ ਮੈਂਹ ਆ, ਮੈਂਹ ਵੀ ਐਤਕੀ ਚੌਦਾਂ ਪੰਦਰਾਂ ਕਿਲੋ ਖੁੱਲਾ ਦੁੱਧ ਪਾ ਜੂਗੀ। ਲੇਵੇ ਭਾਂਡੇ ਵੱਲੋਂ ਬਹੁਤ ਮਜ਼ਬੂਤ ਤੇ ਖਰੀ ਆ ਕਰਮ ਵਾਲੀ, ਕਾਗਜੀ ਚਮੜੀ, ਇੱਕ ਲੱਖ ਪੰਜ ਹਜ਼ਾਰ ਰੁਪਿਆ ਡਿਮਾਂਡ ਆ। ਤੇ ਜਿਹੜੇ ਭਰਾ ਨੂੰ ਜਚੂਗੀ, ਗੱਲਬਾਤ ਲਈ ਆਪਾਂ ਨੰਬਰ ਬਾਈ ਦਾ ਨੋਟ ਕਰਾ ਦਿੰਨੇ ਆ। ਵੀਰੇ, ਨੰਬਰ ਦੱਸਿਓ ਬਾਈ।
ਛਿਆਸੀ ਨੌ ਸੌ ਛਿਆਨਵੇਂ
ਛਿਆਸੀ ਨੌ ਸੌ ਛਿਆਨਵੇਂ ਇਕਵੰਜਾ ਨੌ ਸੌ ਪੰਜ, ਛਿਆਸੀ ਨੌ ਸੌ ਇਕਵੰਜਾ ਨੌ ਸੌ ਪੰਜ, ਹਨਾ ਜੀ?
ਇਕਵੰਜਾ ਨੌ ਸੌ ਪੰਜ ਜੀ। ਹਾਂਜੀ। ਛਿਆਨਵੇਂ ਹਾਂਜੀ।
ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਗੱਲਬਾਤ ਦੇ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ ਤੇ ਜਿਹੜੀ ਲੱਲਿਆਂ ਤੋਂ ਤੁੰਬੜ ਭੰਨ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਬਾਈ ਦਾ ਘਰ ਆ। ਬਾਕੀ ਜਾਣਕਾਰੀ ਤੁਸੀਂ ਫੋਨ ਤੇ ਤੈਅ ਕਰ ਲਿਓ। ਧੰਨਵਾਦ।